ਭਗਤ ਕਬੀਰ ਸਾਹਿਬ ਜੀ ਆਖਦੇ ਨੇ, ਕਬੀਰ ਦੀਨ ਗਵਾਇਆ ਦੁਨੀ ਸਿਉ। ਜਿਹੜਾ ਮਾਇਕ ਪਦਾਰਥਾਂ ਦੇ ਜ਼ਹਿਰ ਅੰਦਰ ਅੰਨਾ ਹੋ ਗਿਆ ਜੀਵ, ਇਸ ਨੇ ਦੁਨੀ ਵਾਲਾ ਰਸਤਾ ਫੜ ਲਿਆ, ਦੀਨ ਵਾਲਾ ਰਸਤਾ ਨਹੀਂ ਫੜਿਆ। ਸਾਰੀ ਜ਼ਿੰਦਗੀ ਬੰਦਾ ਦੁਨੀਆ ਵਾਸਤੇ ਜਿਉਂਦਾ, ਦੀਨ ਵਾਸਤੇ ਨਹੀਂ ਜਿਉਂਦਾ। ਮੈਨੂੰ ਕਹਿਣ ਦੇਣਾ ਸਾਧ ਸੰਗਤ, ਦੁਨੀਆ ਵਾਸਤੇ ਬੰਦਾ ਹਰ ਕਰਮ ਕਰਦਾ ਹੈ, ਕੱਪੜੇ ਪਾਉਂਦਾ ਦੂਜਿਆਂ ਨੂੰ ਵਿਖਾਉਣ ਵਾਸਤੇ, ਹਰ ਇੱਕ ਚੀਜ਼ ਦੁਨੀਆ ਨੂੰ ਵਿਖਾਉਣ ਵਾਸਤੇ, ਦੁਨੀਆ ਵਾਸਤੇ ਜਿਉਂਦਾ। ਲੋਕ ਕੀ ਕਹਿਣਗੇ? ਕਦੇ ਇਸ ਬੰਦੇ ਨੇ ਇਹ ਨਹੀਂ ਸੋਚਿਆ ਮੇਰਾ ਗੁਰੂ ਕੀ ਆਖੇਗਾ। ਅਸੀਂ ਆਪਣੇ ਦਿਲ ਤੇ ਉੱਤੇ ਹੱਥ ਰੱਖ ਕੇ ਸੋਚੀਏ ਵੀ ਕਦੇ ਸੋਚੀਏ ਵੀ ਜੇ ਮੈਂ ਇਹ ਕੰਮ ਕੀਤਾ ਤੇ ਕੀ ਮੇਰੇ ਗੁਰੂ ਨੂੰ ਚੰਗਾ ਲੱਗਦਾ ਹੈ? ਜੇ ਮੈਂ ਇਹ ਕੰਮ ਕੀਤਾ ਕੀ ਮੇਰੇ ਗੁਰੂ ਨੂੰ ਚੰਗਾ ਲੱਗੇਗਾ? ਕਦੇ ਸੋਚਿਆ ਵੀ ਗੁਰੂ ਕੀ ਆਖੇਗਾ, ਸਤਿਗੁਰੂ ਕੀ ਕਹਿਣਗੇ? ਨਹੀਂ ਸਾਧ ਸੰਗਤ, ਅਸੀਂ ਵੇਖਦੇ ਹਾਂ ਵੀ ਦੁਨੀਆ ਕੀ ਆਖੇਗੀ, ਨਾ ਨਾ ਚਾਰ ਬੰਦੇ ਕੀ ਕਹਿਣਗੇ, ਥੋੜ੍ਹਾ ਵੇਖ ਕੇ ਚੱਲੋ। ਕਦੇ ਨਹੀਂ ਕਹਿੰਦੇ ਵੀ ਭਾਈ ਗੁਰੂ ਵੀ ਵੇਖਦਾ ਹੈ। ਉਸ ਵੇਲੇ ਤੇ ਅਸੀਂ ਸਮਝਦੇ ਹਾਂ ਵੀ ਗੁਰੂ ਹੈ ਨਹੀਂ ਲਾਗੇ ਤਾਗੇ ਕਿਤੇ, ਤੇ ਜਦੋਂ ਲੋੜ ਪੈਂਦੀ ਹੈ ਫਿਰ ਕਹਿੰਦੇ ਹਾਂ ਗੁਰੂ ਮੇਰਾ ਸੰਗ ਸਦਾ ਹੈ ਨਾਲੇ। ਜਦੋਂ ਸਾਨੂੰ ਲੋੜ ਹੁੰਦੀ ਹੈ ਫਿਰ ਕਹਿੰਦੇ ਹਾਂ ਗੁਰੂ ਮੇਰਾ ਸੰਗ ਸਦਾ ਹੈ ਨਾਲੇ। ਤੇ ਜਦੋਂ ਐਸਾ ਕੋਈ ਕੰਮ ਕਰਦੇ ਹਾਂ ਫਿਰ ਤਾਂ ਸੋਚਦੇ ਹਾਂ ਵੀ ਗੁਰੂ ਲਾਗੇ ਹੈ ਨਹੀਂ, ਕਿਤੇ ਦੂਰ ਬੈਠਾ ਹੈ ਗੁਰਦੁਆਰੇ ਵਿੱਚ, ਇੱਥੇ ਕਿਹੜਾ ਗੁਰੂ ਹੈ, ਕਰ ਲੋ ਜੋ ਕਰਨਾ। ਸੋ ਸਾਧ ਸੰਗਤ, ਜਿਹੜਾ ਮਾਇਕ ਪਦਾਰਥਾਂ ਦੇ ਵਿੱਚ ਅੰਨਾ ਹੈ ਜੀਵ, ਉਹ ਸਾਰੀ ਜ਼ਿੰਦਗੀ ਦੁਨੀਆ ਵਾਸਤੇ ਕੰਮ ਕਰਦਾ ਹੈ, ਸੰਸਾਰ ਵਾਸਤੇ ਕਰਦਾ ਹੈ। ਤੇ ਜਿਹੜਾ ਇਨਸਾਨ ਸੁਜਾਖਾ ਹੈ, ਹੋਏ ਸੁਜਾਖਾ ਨਾਨਕਾ ਸੋ ਕਿਉ ਉਜੜ ਪਾਏ। ਜਿਹੜਾ ਸੁਜਾਖਾ ਹੁੰਦਾ ਹੈ, ਅੱਖਾਂ ਤੋਂ ਜਿਹਨੂੰ ਦਿਸਦਾ ਹੁੰਦਾ ਹੈ, ਉਹ ਜਾ ਕੇ ਝਾੜੀਆਂ ਵਿੱਚ ਨਹੀਂ ਫਸਦਾ, ਉਹ ਜਾ ਕੇ ਡਿੱਗਦਾ ਨਹੀਂ ਖੂਹ ਦੇ ਅੰਦਰ। ਉਹਨੂੰ ਤੇ ਫਿਰ ਬਾਬਾ ਫਰੀਦ ਜੀ ਆਖਦੇ ਨੇ, ਜੇ ਡਿੱਗ ਗਿਆ ਤੇ ਸਮਝ ਲੈ ਤੇਰੇ ਤੇ ਧਿਕਾਰ ਹੈ। ਉਹ ਕਹਿੰਦੇ ਨੇ, ਫਰੀਦਾ ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੈ। ਕਹਿੰਦੇ ਕਿੱਥੋਂ ਦੀ ਕੁਸਲਾਤ ਮੀਨਸ ਸਿਆਣਪ, ਕਿੱਥੋਂ ਦੀ ਸਿਆਣਪ ਹੈ? ਤੇਰੇ ਕੋਲ ਅੱਖਾਂ ਵੀ ਹੋਣ, ਹੱਥ ਵਿੱਚ ਦੀਵਾ ਵੀ ਫੜਿਆ ਹੋਵੇ ਤੇ ਜਾ ਕੇ ਤੂੰ ਖੂਹ ਵਿੱਚ ਡਿੱਗ ਪਵੇਂ ਤੇ ਕਿੱਥੋਂ ਤੈਨੂੰ ਲੋਕ ਸਿਆਣਾ ਕਹਿਣਗੇ?
ਬਾਬਾ ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਦੀਨ ਗਵਾਇਆ ਦੁਨੀ ਸਿਉ। ਇਸ ਇਨਸਾਨ ਨੇ ਦੀਨ ਗਵਾ ਦਿੱਤਾ, ਧਰਮ ਗਵਾ ਦਿੱਤਾ, ਰੱਬ ਛੱਡ ਦਿੱਤਾ ਤੇ ਦੁਨੀਆ ਨੂੰ ਪਕੜ ਲਿਆ। ਗੁਰਬਾਣੀ ਵਿੱਚ ਇੱਕ ਬਚਨ ਬੜਾ ਪਿਆਰਾ ਆਉਂਦਾ, ਮਹਾਰਾਜ ਕਹਿੰਦੇ, ਦੀਨ ਕੈ ਤੋਸੈ ਦੁਨੀ ਨਾ ਜਾਏ। ਬੰਦਾ ਸੋਚਦਾ ਵੀ ਜੇ ਮੈਂ ਗੁਰੂ ਵਾਲਾ ਰਸਤਾ ਫੜ ਲਿਆ, ਕਿਤੇ ਸੰਸਾਰ ਵਾਲਾ ਰਸਤਾ ਨਾ ਰਹਿ ਜੇ ਕਿਤੇ। ਜੇ ਮੈਂ ਅੰਮ੍ਰਿਤ ਛਕ ਲਿਆ ਤੇ ਮੈਂ ਤੇ ਚਾਰ ਦੋਸਤਾਂ ਵਿੱਚ ਵੀ ਬਹਿਣੋਂ ਜਾਵਾਂਗਾ। ਅੱਜ ਤੇ ਚਲੋ ਬਹਿ ਜਾਣਾ, ਜੇ ਅੰਮ੍ਰਿਤ ਛਕ ਲਿਆ ਤੇ ਮੈਂ ਤੇ ਇਹ ਕੰਮ ਤੋਂ ਵੀ ਰਹਿ ਜਾਵਾਂਗਾ। ਨਹੀਂ ਪਿਆਰਿਓ, ਕਦੇ ਤੁਸੀਂ ਦੇਖਿਆ ਹੋਣਾ, ਜਿਹਨੂੰ ਜ਼ਿਮੀਂਦਾਰ ਨੂੰ ਤੂੜੀ ਚਾਹੀਦੀ ਹੈ ਨਾ, ਉਹ ਤੂੜੀ ਨਹੀਂ ਬੀਜਦਾ, ਉਹ ਫਸਲ ਬੀਜਦਾ ਹੈ। ਤੂੜੀ ਆਪਣੇ ਆਪ ਮਿਲ ਜਾਂਦੀ ਹੈ। ਕਦੇ ਕਿਸੇ ਕਿਸਾਨ ਨੇ ਪਰਾਲੀ ਬੀਜੀ ਹੈ? ਨਹੀਂ ਬੀਜੀ। ਉਹ ਫਸਲ ਬੀਜਦਾ, ਪਰਾਲੀ ਆਪਣੇ ਆਪ ਉਹਦੇ ਵਿੱਚੋਂ ਨਿਕਲ ਜਾਂਦੀ ਹੈ। ਭਾਈ ਸਤਿਗੁਰੂ ਕਹਿੰਦੇ ਨੇ, ਦੀਨ ਕੈ ਤੋਸੈ ਦੁਨੀ ਨਾ ਜਾਏ। ਜੇ ਉਸ ਮਾਲਕ ਨਾਲ ਜੁੜਿਆ ਸੰਸਾਰ ਨਹੀਂ ਛੁੱਟਦਾ। ਸਾਨੂੰ ਤੇ ਸਤਿਗੁਰੂ ਕਹਿੰਦੇ ਨੇ ਤੂੰ ਸੰਸਾਰ ਵਿੱਚ ਰਹਿ। ਇਸ ਕਰਕੇ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਕਹਿੰਦੇ ਨੇ, ਭਾਈ ਅਸੀਂ ਜੀਵ ਅੰਧਲੇ ਆਂ, ਅੰਨੇ ਹੋਏ ਪਏ ਆਂ, ਬਿਖੈ ਬਿਖ ਰਾਤੇ ਮਾਇਕ ਪਦਾਰਥਾਂ ਦੇ ਜ਼ਹਿਰ ਅੰਦਰ ਕਿਉ ਚਾਲੈ ਗੁਰ ਚਾਲੀ। ਗੁਰੂ ਦੀ ਚਾਲ ਤੇ ਕਿਵੇਂ ਚੱਲ ਸਕਦੇ ਹਾਂ? ਆਓ ਫਿਰ ਕਹਿੰਦੇ ਨੇ ਉਸ ਅੱਗੇ ਅਰਦਾਸ ਕਰੋ, ਮਾਲਕ ਦੇ ਅੱਗੇ ਸਾਰੇ ਰਲ ਕੇ ਅਰਦਾਸ ਕਰੀਏ। ਸਤਿਗੁਰ ਦਇਆ ਕਰੇ ਸੁਖ ਦਾਤਾ, ਸਤਿਗੁਰ ਦਇਆ ਕਰੇ ਸੁਖ ਦਾਤਾ, ਸਤਿਗੁਰ
ਸਤਿਗੁਰ ਦਇਆ ਕਰੇ ਸੁਖ ਦਾਤਾ, ਸਤਿਗੁਰ ਦਇਆ ਕਰੇ ਸੁਖ ਦਾਤਾ।
ਹਮ ਲਾਵੈ ਆਪਣ ਪਾਲੀ, ਹਮ ਲਾਵੈ ਆਪਣ ਪਾਲੀ।
ਹਮ ਲਾਵੈ ਆਪਨ ਪਾਲੀ, ਹਮ ਲਾਵੈ ਆਪਨ ਪਾਲੀ।
ਸਤਿਗੁਰੂ ਤੁਸੀਂ ਦਇਆ ਕਰੋ, ਅਸੀਂ ਅੰਨੇ ਆ ਤੇ ਅੰਨੇ ਬੰਦੇ ਨੂੰ ਦਿਸਦਾ ਨਹੀਂ ਹੈ। ਹਮ ਅੰਧਲੇ ਗਿਆਨਹੀਨ ਅਗਿਆਨੀ, ਕਿਉ ਚਾਲੈ ਮਾਰਗ ਪੰਥਾ। ਅਸੀਂ ਅੰਨੇ ਆ, ਰਸਤਾ ਬੜਾ ਕਠਿਨ ਹੈ। ਹੁਣ ਇੱਕ ਰਸਤਾ ਹੁੰਦਾ ਹੈ ਸਾਫ਼, ਇੱਕ ਰਸਤਾ ਹੁੰਦਾ ਹੈ ਕਿਤੇ ਟੋਇਆ ਵੀ ਹੈ, ਕਿਤੇ ਖੱਡਾ ਵੀ ਹੈ, ਕਿਤੇ ਪੱਥਰ ਵੀ ਰੱਖੇ ਹੋਏ ਨੇ।
ਹੁਣ ਮੰਨ ਲਓ ਜੇ ਬੰਦਾ ਅੰਨ੍ਹਾ ਹੈ, ਟ੍ਰੈਫਿਕ ਨਹੀਂ ਹੈ ਰਸਤੇ ਦੇ ਵਿੱਚ, ਰਸਤਾ ਬਿਲਕੁਲ ਸਾਫ਼ ਹੈ, ਕਿਤੇ ਨਾ ਕਿਤੇ ਅੰਨ੍ਹਾ ਬੰਦਾ ਵੀ ਐਕਸਪੀਰੀਅੰਸ ਕਰਕੇ ਹੌਲੀ ਹੌਲੀ ਉਸ ਰਸਤੇ ਤੋਂ ਨਿਕਲ ਸਕਦਾ ਕਿਤੇ ਨਾ ਕਿਤੇ। ਪਰ ਸਾਧ ਸੰਗਤ, ਜੇ ਰਸਤਾ ਬੜਾ ਉਬੜ ਖਾਬੜ ਹੋਵੇ, ਟੋਏ ਵੀ ਵਿੱਚ ਹੋਣ, ਪੱਥਰ ਵੀ ਧਰੇ ਹੋਣ, ਟ੍ਰੈਫਿਕ ਵੀ ਬੜੀ ਚੱਲਦੀ ਹੋਵੇ, ਤੇ ਅੰਨੇ ਬੰਦੇ ਵਾਸਤੇ ਬੜੀ ਮੁਸ਼ਕਲ ਹੋ ਜਾਂਦੀ ਹੈ। ਸਾਹਿਬ ਕਹਿੰਦੇ ਹਮ ਅੰਧੁਲੇ ਗਿਆਨਹੀਨ ਅਗਿਆਨੀ। ਮਹਾਰਾਜ ਅੰਨੇ ਵੀ ਆ, ਅਗਿਆਨੀ ਵੀ ਆ। ਇੱਕ ਬੰਦਾ ਹੁੰਦਾ ਅੰਨਾ, ਇੱਕ ਬੰਦਾ ਹੁੰਦਾ ਝੱਲਾ। ਅੰਨਾ ਵੀ ਹੋਵੇ ਤੇ ਝੱਲਾ ਵੀ ਹੋਵੇ, ਦਿਮਾਗ ਵੀ ਨਾ ਨਾ ਹੋਵੇ, ਉਹ ਬੰਦਾ ਕੀ ਕਰੇਗਾ? ਮਹਾਰਾਜ ਕਹਿੰਦੇ ਹਮ ਅੰਧਲੇ ਗਿਆਨਹੀਨ ਅਗਿਆਨੀ, ਕਿਉ ਚਾਲੈ ਮਾਰਗ ਪੰਥਾ। ਅਸੀਂ ਰਸਤੇ ਕਠਿਨ ਉੱਪਰ ਕਿਵੇਂ ਚੱਲ ਸਕਦੇ ਹਾਂ? ਇਸ ਕਰਕੇ ਇਹਨਾਂ ਪੰਕਤੀਆਂ ਵਿੱਚ ਗੁਰ ਦਇਆ ਕਰੇ ਸੁਖ ਦਾਤਾ, ਜੇ ਉਹ ਸੁੱਖਾਂ ਦਾ ਦਾਤਾ ਦਇਆ ਕਰੇ ਨਾ, ਹਮ ਲਾਵੇ ਆਪਣ ਪਾਲੀ, ਸਾਨੂੰ ਆਪਣਾ ਪੱਲਾ ਫੜਾ ਦਿਓ, ਸਾਨੂੰ ਆਪਣਾ ਪੱਲਾ ਫੜਾ ਦੇ, ਅਸੀਂ ਉਸ ਦਾ ਪੱਲਾ ਫੜ ਕੇ ਜਿਹੜਾ ਹੈ ਸੰਸਾਰ ਸਾਗਰ ਨੂੰ ਤਰ ਸਕਦੇ ਹਾਂ। ਇਸ ਜੀਵਨ ਰੂਪੀ ਸੜਕ ਨੂੰ ਅਸੀਂ ਪਾਰ ਕਰ ਸਕਦੇ ਹਾਂ, ਰਸਤੇ ਨੂੰ, ਜੇ ਉਹ ਸਤਿਗੁਰੂ ਪੱਲਾ ਫੜਾ ਦੇ। ਹੁਣ ਸਤਿਗੁਰੂ ਤੇ ਪੱਲਾ ਫੜਾਉਂਦਾ ਸਾਧ ਸੰਗਤ, ਅਸੀਂ ਨਹੀਂ ਫੜਦੇ। ਕਮੀ ਤੇ ਸਾਡੇ ਅੰਦਰ ਹੈ ਨਾ, ਅਸੀਂ ਗੁਰੂ ਦਾ ਪੱਲਾ ਨਹੀਂ ਫੜਦੇ। ਗੁਰੂ ਤੇ ਰੋਜ਼ ਆਵਾਜ਼ਾਂ ਮਾਰ ਕੇ ਆਖਦਾ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ। ਮਹਾਰਾਜ ਕਹਿੰਦੇ ਮੇਰੇ ਬੜੇ ਪਿਆਰੇ ਹੋ ਤੁਸੀਂ, ਆਓ ਸਾਰੇ, ਆਵੋ ਸਿੱਖ। ਮਹਾਰਾਜ ਨੇ ਸਾਨੂੰ ਆਵਾਜ਼ ਮਾਰੀ ਨਾ, ਆਓ ਸਾਰੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਗੁਰੂ ਤੇ ਰੋਜ਼ ਆਵਾਜ਼ ਮਾਰ ਕੇ ਆਪਣਾ ਪੱਲਾ ਫੜਾਉਂਦਾ ਵੀ ਮੇਰਾ ਪੱਲਾ ਫੜ ਲਓ, ਆ ਜਾਓ, ਪੱਲਾ ਫੜ ਲਓ ਮੇਰਾ, ਬਚ ਜਾਓਗੇ, ਨਹੀਂ ਤਾਂ ਡੁੱਬ ਜਾਓਗੇ। ਮਹਾਰਾਜ ਰੋਜ਼ ਆਵਾਜ਼ ਮਾਰਦੇ ਨੇ, ਫੜ ਲਓ ਪੱਲਾ ਆ ਕੇ। ਪਰ ਸਾਨੂੰ ਇਹ ਪੱਲਾ ਚੰਗਾ ਲੱਗਦਾ ਹੀ ਨਹੀਂ ਸਾਧ ਸੰਗਤ। ਸੋ ਸਤਿਗੁਰੂ ਜੀ ਰਹਿਮਤ ਕਰਨ। ਸਾਹਿਬ ਕਹਿੰਦੇ ਜੇ ਸਤਿਗੁਰੂ ਆਪਣਾ ਪੱਲਾ ਫੜਾਉਣ ਨਾ, ਤਾਂ ਹੀ ਅਸੀਂ ਬਚ ਸਕਦੇ ਹਾਂ। ਅੰਚਲ ਗਹਿ ਕੈ ਸਾਧ ਕਾ ਤਰਨਾ ਇਹੋ ਸੰਸਾਰ। ਅੰਚਲ ਮੀਨਸ ਪੱਲਾ, ਗੁਰੂ ਦਾ ਪੱਲਾ ਫੜਿਆ ਹੀ ਅਸੀਂ ਤਰ ਸਕਦੇ ਹਾਂ ਸਾਧ ਸੰਗਤ, ਵਰਨਾ ਅਸੀਂ ਡੁੱਬ ਜਾਵਾਂਗੇ ਸਾਰੇ। ਅਗਲੀਆਂ ਪੰਕਤੀਆਂ ਵਿੱਚ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ ਨੇ।
ਗੁਰ ਸਿੱਖ ਮੀਤ ਚੱਲੋ ਗੁਰ ਚਾਲੀ।
ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ।
ਗੁਰਸਿੱਖ ਮੀਤ, ਹੇ ਗੁਰਸਿੱਖ ਮਿੱਤਰੋ, ਚਲੋ ਗੁਰ ਚਾਲੀ, ਗੁਰੂ ਦੀ ਚਾਲ ਤੇ ਚੱਲਿਆ ਕਰੋ। ਗੁਰੂ ਦੀ ਦੱਸੀ ਹੋਈ ਚਾਲ ਤੇ, ਗੁਰੂ ਦੀ ਦੱਸੀ ਹੋਈ ਮਰਿਆਦਾ ਤੇ ਜੀਵਨ ਵਿੱਚ ਚੱਲੋ। ਸਾਧ ਸੰਗਤ, ਜਿਹੜੀ ਗੁਰੂ ਦੀ ਚਾਲ ਹੈ ਨਾ, ਉਹ ਇਲੈਕਸ਼ਨ ਨਹੀਂ ਹੈ। ਗੁਰੂ ਦੀ ਚਾਲ ਹੈ ਸਿਲੈਕਸ਼ਨ। ਗੁਰੂ ਦੀ ਜਿਹੜੀ ਚਾਲ ਹੈ ਨਾ, ਉਹ ਦੁਨੀ ਨਹੀਂ ਹੈ। ਗੁਰੂ ਦੀ ਚਾਲ ਹੈ ਦੀਨ। ਗੁਰੂ ਦੀ ਜਿਹੜੀ ਚਾਲ ਹੈ ਨਾ, ਉਹ ਸੰਸਾਰ ਨਹੀਂ ਹੈ। ਗੁਰੂ ਦੀ ਜਿਹੜੀ ਚਾਲ ਹੈ ਉਹ ਨਿਰੰਕਾਰ ਹੈ। ਅਸੀਂ ਸੰਸਾਰ ਵੱਲ ਜਾਂਦੇ ਹਾਂ, ਨਿਰੰਕਾਰ ਵੱਲ ਨਹੀਂ ਜਾਂਦੇ। ਅਸੀਂ ਦੀਨ ਵੱਲ ਜਾਂਦੇ, ਦੁਨੀ ਵੱਲ ਜਾਂਦੇ ਹਾਂ, ਦੀਨ ਵੱਲ ਨਹੀਂ ਜਾਂਦੇ। ਅਸੀਂ ਇਲੈਕਸ਼ਨ ਵੱਲ ਜਾਂਦੇ ਹਾਂ, ਸਿਲੈਕਸ਼ਨ ਵੱਲ ਨਹੀਂ ਜਾਂਦੇ। ਸਾਡੇ ਅੰਦਰ ਇਹ ਬੜੀ ਵੱਡੀ ਕਮੀ ਹੈ, ਜਿਸ ਕਰਕੇ ਅਸੀਂ ਸਤਿਗੁਰੂ ਦੀ ਖੁਸ਼ੀਆਂ ਨਹੀਂ ਪ੍ਰਾਪਤ ਕਰ ਸਕਦੇ। ਕਿਉਂਕਿ ਸਾਹਿਬ ਕਹਿੰਦੇ ਨੇ ਭਗਤਾਂ ਕੀ ਚਾਲ ਨਿਰਾਲੀ। ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ ਨੇ, ਪਿਆਰਿਆ ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚਲਨਾ। ਲਬ ਲੋਭ ਅਹੰਕਾਰ ਤਦ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ। ਖੰਨਿਓ ਤਿੱਖੀ ਵਾਲੋ ਨਿੱਕੀ ਏਤ ਮਾਰਗ ਜਾਣਾ। ਗੁਰੂ ਅਮਰਦਾਸ ਸਾਹਿਬ ਕਹਿੰਦੇ ਨੇ ਰੱਬ ਦੇ ਭਗਤਾਂ ਦੀ, ਪਿਆਰਿਆਂ ਦੀ ਚਾਲ ਹੀ ਨਿਰਾਲੀ ਹੈ, ਚਾਲ ਹੀ ਵੱਖਰੀ ਹੈ। ਕਿਉਂ? ਕਿਉਂਕਿ ਉਹ ਸੰਸਾਰ ਦੀ ਚਾਲ ਨਹੀਂ ਹੈ, ਉਹ ਨਿਰੰਕਾਰ ਦੀ ਚਾਲ ਹੈ, ਉਹ ਗੁਰੂ ਦੀ ਚਾਲ ਹੈ, ਉਹ ਪਰਮੇਸ਼ਵਰ ਦੀ ਚਾਲ ਹੈ। ਸੰਗਤ, ਗੁਰੂ ਰਾਮਦਾਸ ਸਾਹਿਬ ਮਹਾਰਾਜ ਕਹਿੰਦੇ ਨੇ, ਹੇ ਗੁਰਸਿੱਖ ਮਿੱਤਰੋ, ਇੰਨਾ ਪਿਆਰ ਨਾਲ ਗੁਰਮੁਖੋ ਕੋਈ ਸਮਝਾ ਸਕਦਾ ਹੈ? ਕੋਈ ਨਹੀਂ। ਮਹਾਰਾਜ ਕਹਿੰਦੇ ਨੇ ਮੇਰੇ ਗੁਰਸਿੱਖ ਮਿੱਤਰੋ, ਕਿੰਨੀ ਪਿਆਰ ਨਾਲ ਮਹਾਰਾਜ ਸਾਨੂੰ ਸਮਝਾਉਂਦੇ ਨੇ। ਕਹਿੰਦੇ ਗੁਰਸਿੱਖ ਮਿੱਤਰੋ, ਗੁਰੂ ਦੀ ਚਾਲ ਤੇ ਚੱਲੋ, ਜੋ ਗੁਰ ਕਹੈ, ਜੋ ਗੁਰੂ ਆਖਦਾ ਹੈ ਜੀਵਨ ਅੰਦਰ ਸੋਈ ਭਲ ਮਾਨੋ, ਉਸ ਨੂੰ ਭਲਾ ਕਰਕੇ ਮੰਨੋ।
ਜਿਵੇਂ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੇ ਬੀਬੀ ਭਾਨੀ ਜੀ ਨੂੰ ਤਿੰਨ ਭੱਬੇ ਦਿੱਤੇ ਸਾਧ ਸੰਗਤ, ਭਲਾ ਜੀ, ਭਾਣਾ ਜੀ, ਭੁੱਲੀ ਜੀ। ਤਿੰਨ ਭੱਬੇ ਦਿੱਤੇ ਸਨ ਗੁਰੂ ਅਮਰਦਾਸ ਸਾਹਿਬ ਜੀ ਨੇ ਸਿੱਖਿਆ ਰੂਪ ਦੇ ਅੰਦਰ ਆਪਣੀ ਲਾਡਲੀ ਧੀ ਬੀਬੀ ਭਾਨੀ ਜੀ ਨੂੰ, ਜਿਨ੍ਹਾਂ ਨੂੰ ਮਾਤਾ ਭਾਨੀ ਜੀ ਕਰਕੇ ਜਾਣਦੇ ਹਾਂ ਅਸੀਂ। ਗੁਰੂ ਰਾਮਦਾਸ ਸਾਹਿਬ ਜੀ ਦੇ ਮਹਿਲ ਕਹਿੰਦੇ, ਧੀਏ, ਜੀਵਨ ਅੰਦਰ ਸਭ ਤੋਂ ਪਹਿਲਾ ਕਰਮ ਭਾਣਾ ਜੀ, ਭਾਣੇ ਵਿੱਚ ਰਹਿਣਾ ਹੈ, ਰਜ਼ਾ ਵਿੱਚ ਰਹਿਣਾ ਹੈ। ਭਲਾ ਜੀ, ਸਭ ਤੋਂ ਪਹਿਲਾ ਕਰਮ ਭਾਣਾ ਜੀ, ਭਾਣੇ ਵਿੱਚ ਰਹਿਣਾ ਹੈ, ਰਜ਼ਾ ਵਿੱਚ ਰਹਿਣਾ ਹੈ। ਭਲਾ ਜੀ, ਜੋ ਕਹਿ ਦਿੱਤਾ ਭਲਾ ਹੈ। ਜਿਵੇਂ ਜੋ ਗੁਰ ਕਹੈ ਸੋਈ ਭਲ ਮਾਨੋ, ਉਹ ਭਲਾ ਕਰਕੇ ਮੰਨੋ। ਤੇ ਤੀਜਾ, ਜੇ ਕੋਈ ਜੀਵਨ ਵਿੱਚ ਗਲਤੀ ਹੋ ਜੇ ਤੇ ਹੱਥ ਜੋੜ ਕੇ ਕਹਿ ਦੀ, ਧੀਏ ਭੁੱਲੀ ਜੀ, ਮੈਂ ਭੁੱਲ ਗਈ ਹਾਂ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਬਖਸ਼ ਦਿਓ। ਸਾਧ ਸੰਗਤ, ਤੇ ਤਿੰਨ ਭੱਬੇ ਸਿੱਖ ਦੀ ਜੀਵਨ ਅੰਦਰ ਜ਼ਰੂਰ ਹੋਣੇ ਚਾਹੀਦੇ ਨੇ। ਜੇ ਤਿੰਨ ਭੱਬੇ ਸਿੱਖ ਦੇ ਜੀਵਨ ਵਿੱਚ ਹੋ ਜਾਣ ਤੇ ਕਹਿ ਦੇਣਾ ਸਾਧ ਸੰਗਤ, ਫਿਰ ਜੀਵਨ ਬੜਾ ਆਨੰਦਮਈ ਤੇ ਸੁਖਮਈ ਬਣ ਜਾਏਗਾ। ਧੰਨ ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਨੇ, ਜੋ ਗੁਰ ਕਹੈ ਸੋਈ ਭਲ ਮਾਨੋ, ਜੋ ਗੁਰੂ ਕਹਿ ਦੇਣਾ ਕਹਿ ਸਤ ਬਚਨ ਬਸ, ਇਸੇ ਵਿੱਚ ਹੀ ਤੇਰਾ ਭਲਾ ਹੈ। ਤੇ ਕਹਿ ਦੇ ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਹੇ ਵਾਹਿਗੁਰੂ, ਜੋ ਤੁਹਾਨੂੰ ਚੰਗਾ ਲੱਗਦਾ ਹੈ ਭਲਾ ਹੈ ਮੇਰੇ ਵਾਸਤੇ। ਮੈਂ ਨਹੀਂ ਜਾਣਦਾ ਮੇਰੇ ਵਾਸਤੇ ਰਸਤਾ ਕਿਹੜਾ ਠੀਕ ਹੈ, ਕਿਉਂਕਿ ਮੈਂ ਤੇ ਅੰਨ੍ਹਾ, ਮੈਂ ਤੇ ਅਗਿਆਨਹੀਨ ਹਾਂ, ਅਗਿਆਨੀ ਹਾਂ, ਗਿਆਨ ਨਹੀਂ ਮੈਨੂੰ। ਸਤਿਗੁਰੂ ਮੇਰਾ ਦਿਮਾਗ ਕੰਮ ਨਹੀਂ ਕਰਦਾ, ਮੈਂ ਅੰਨ੍ਹਾ ਵੀ ਹਾਂ ਤੇ ਮੇਰੇ ਕੋਲ ਚੱਲਿਆ ਵੀ ਨਹੀਂ ਜਾਂਦਾ। ਹੁਣ ਤੇਰੇ ਆਸਰੇ ਡੋਰੀ ਹੈ, ਜਿੱਥੇ ਲੈ ਜਾਏਗਾ ਉੱਥੇ ਚੱਲਾਂਗਾ, ਜਿਵੇਂ ਰੱਖੇਗਾ ਮੈਂ ਉਸ ਹਾਲ ਵਿੱਚ ਰਹਿਣ ਵਾਸਤੇ ਤਿਆਰ ਹਾਂ। ਇਸ ਕਰਕੇ ਸਤਿਗੁਰੂ ਕਹਿੰਦੇ, ਭਾਈ ਜਿਹੜਾ ਵੀ ਇਸ ਤਰੀਕੇ ਦੇ ਨਾਲ ਸਤਿਗੁਰੂ ਦੀ ਗੱਲ ਨੂੰ ਮੰਨਦਾ ਹੈ ਜੀਵਨ ਅੰਦਰ, ਹਰ ਹਰ ਕਥਾ ਨਿਰਾਲੀ। ਇਹ ਹਰੀ ਦੀ ਜਿਹੜੀ ਵਿਚਾਰ ਹੈ ਨਾ, ਸਤਿਗੁਰੂ ਕਹਿੰਦੇ ਨੇ ਇਹ ਵਿਚਾਰ ਜੀਵਨ ਵਿੱਚ ਬੜੀ ਤਬਦੀਲੀ ਪੈਦਾ ਕਰ ਦਿੰਦੀ ਹੈ। ਜਿਹੜਾ ਕਹੇ ਵੀ ਸਤਿਗੁਰੂ ਜੋ ਤੁਸੀਂ ਕਹੋਗੇ ਮੇਰੇ ਵਾਸਤੇ ਭਲਾ ਹੈ।
ਹੁਣ ਇਹ ਗੱਲ ਜੀਵਨ ਵਿੱਚ ਬੜੀ ਵੱਡੀ ਤਬਦੀਲੀ ਪੈਦਾ ਕਰਦੀ ਹੈ ਸਾਧ ਸੰਗਤ। ਕਾਰਨ ਹੈ ਵੀ ਇੱਥੇ ਆਪਣੀ ਮਨ ਦੀ ਮਰਜ਼ੀ ਨਹੀਂ ਰਹਿ ਜਾਂਦੀ। ਸਮਝਿਓ ਗੱਲ ਨੂੰ। ਜਦੋਂ ਮੈਂ ਆਪ ਜੀ ਨੂੰ ਸਰੈਂਡਰ ਕਰ ਦਿੱਤਾ, ਆਪ ਜੀ ਨੂੰ ਮੈਂ ਸਮਰਪਿਤ ਹੋ ਗਿਆ ਕਿਸੇ ਨੂੰ, ਮੈਂ ਮੈਂ ਕਹਿਣਾ ਵੀ ਤੁਸੀਂ ਜੋ ਕਹੋਗੇ ਮੈਨੂੰ ਠੀਕ ਹੈ, ਮੈਨੂੰ ਮਨਜ਼ੂਰ ਹੈ। ਇੱਥੇ ਕੀ ਗੱਲ ਪ੍ਰਗਟ ਹੁੰਦੀ ਹੈ ਸਾਧ ਸੰਗਤ ਵੀ ਹੁਣ ਇੱਥੇ ਮੇਰੀ ਮਨ ਦੀ ਮਰਜ਼ੀ ਨਹੀਂ ਰਹੀ, ਮੇਰੀ ਮਨ ਦੀ ਮਰਜ਼ੀ ਖਤਮ ਹੋ ਗਈ। ਹੁਣ ਹੁਣ ਮੇਰਾ ਕੁਝ ਵੀ ਨਹੀਂ ਹੈ, ਹੁਣ ਤੇਰਾ ਤੁਝ ਕੋ ਸੌਂਪ ਤੇ, ਹੁਣ ਤੇਰਾ ਜੋ ਜੋ ਕੁਝ ਵੀ ਸੀ ਉਹ ਤੇਰਾ ਸੀ ਤੇ ਤੈਨੂੰ ਸੌਂਪ ਦਿੱਤਾ ਮੈਂ। ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ, ਗੱਲਾਂ ਦੇ ਨਾਲ ਨਹੀਂ ਵੀ ਮੈਂ ਤੇਰਾ ਮੈਂ ਤੇਰਾ ਨਹੀਂ, ਇੱਦਾਂ ਨਹੀਂ, ਬਸ ਸਤਿਗੁਰੂ ਤੇਰਾ ਤੇ ਮੈਂ ਤੇਰਾ ਹੀ ਹਾਂ। ਮਾਧੋ ਦਾਸ ਬੈਰਾਗੀ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਜਦੋਂ ਮਹਾਰਾਜ ਨੇ ਬਚਨ ਕੀਤਾ ਤੇ ਮਾਧੋ ਦਾਸ ਬੈਰਾਗੀ ਨੇ ਕੋਈ ਬਚਨ ਕੀਤਾ ਸੀ, ਤੁਸੀਂ ਜਾਣਦੇ ਹੋ ਕਿ ਮਹਾਰਾਜ ਮੈਂ ਬੰਦਾ। ਸਤਿਗੁਰੂ ਕਹਿੰਦੇ ਕਿਸ ਦਾ? ਕਹਿੰਦੇ ਕੇਵਲ ਤੁਹਾਡਾ ਬਸ। ਜਦੋਂ ਹੋਣਾ ਗੁਰੂ ਦਾ ਤੇ ਐਸਾ ਹੋਣਾ ਗੁਰਮੁਖੋ, ਫਿਰ ਸਾਰਿਆਂ ਨਾਲੋਂ ਦੂਰ ਕੇਵਲ ਗੁਰੂ ਦਾ ਬਸ, ਕੇਵਲ ਸਤਿਗੁਰੂ ਦਾ। ਫਿਰ ਕੋਈ ਗੁੰਜਾਇਸ਼ ਨਹੀਂ ਰਹਿ ਜਾਂਦੀ ਮੈਨੂੰ ਇਹ ਚਾਹੀਦਾ ਹੈ ਜਾਂ ਮੈਨੂੰ ਇਸ ਦੀ ਲੋੜ ਹੈ, ਨਹੀਂ, ਕੋਈ ਸ਼ਰਤ ਨਹੀਂ। ਹੁਣ ਗੁਰਮੁਖੋ ਇੱਕ ਨੌਕਰ ਦੀ ਸ਼ਰਤ ਹੋ ਸਕਦੀ ਹੈ, ਗੁਲਾਮ ਦੀ ਕੋਈ ਸ਼ਰਤ ਨਹੀਂ ਹੁੰਦੀ। ਨੌਕਰ ਕਹਿ ਸਕਦਾ ਵੀ ਮੈਨੂੰ ਮਹੀਨੇ ਬਾਅਦ ਤਨਖਾਹ ਚਾਹੀਦੀ ਹੈ, ਦਿਓਗੇ ਤੇ ਕੰਮ ਕਰਾਂਗਾ, ਵਰਨਾ ਮੈਂ ਆਪਣੇ ਘਰ ਚਲਾ ਜਾਵਾਂਗਾ। ਗੁਲਾਮ ਕਦੇ ਨਹੀਂ ਕਹਿ ਸਕਦਾ ਵੀ ਮੈਨੂੰ ਤਨਖਾਹ ਦਿਓ ਤੇ ਮੈਂ ਰਵਾਂਗਾ, ਨਹੀਂ ਤੇ ਮੈਂ ਘਰ ਚੱਲਾਂ ਆਪਣੇ। ਗੁਲਾਮ ਕਹਿੰਦਾ ਨਹੀਂ ਮੈਂ ਗੁਲਾਮ ਆ, ਤੇ ਗੁਲਾਮ ਦਾ ਕੀ ਕੰਮ ਹੈ? ਬਸ ਹੁਕਮ ਮੇਰੇ ਆਕਾ, ਹੁਕਮ ਮੇਰੇ ਆਕਾ, ਮੈਨੂੰ ਹੁਕਮ ਕਰੋ ਬਸ, ਜੋ ਤੁਸੀਂ ਕਹਿ ਦਿਓਗੇ ਮੈਨੂੰ ਪ੍ਰਵਾਨ ਹੈ ਬਸ। ਅਸੀਂ ਪੰਚਾਇਤ ਵਿੱਚ ਬੈਠੇ ਹੁੰਦੇ ਆ ਨਾ ਕਦੋਂ, ਜਦੋਂ ਕਿਤੇ ਵੀ ਜਾਂ ਕਿਸੇ ਵੀ ਮੀਟਿੰਗਸ ਦੇ ਅੰਦਰ, ਅਸੀਂ ਕੀ ਆਖਦੇ ਹਾਂ ਵੀ ਜੋ ਪ੍ਰਧਾਨ ਸਾਹਿਬ ਕਹਿਣਗੇ ਜਾਂ ਜੋ ਸਰਪੰਚ ਸਾਹਿਬ ਕਹਿਣਗੇ ਉਹ ਸਾਰੇ ਨਗਰ ਨੂੰ ਮਨਜ਼ੂਰ ਹੈ ਜੀ ਬਸ। ਕੋਈ ਕਿਸੇ ਨੇ ਆਪਣੀ ਮੱਤ ਨਹੀਂ ਵੀ ਇੱਦਾਂ ਹੋਣਾ ਚਾਹੀਦਾ, ਇੱਦਾਂ ਨਹੀਂ। ਪੰਚਾਇਤ ਦਾ ਫੈਸਲਾ, ਸਰਪੰਚ ਦਾ ਫੈਸਲਾ ਆਖਰੀ ਫੈਸਲਾ ਹੋਵੇਗਾ, ਪ੍ਰਧਾਨ ਸਾਹਿਬ ਦਾ ਫੈਸਲਾ ਆਖਰੀ ਫੈਸਲਾ ਹੋਵੇਗਾ। ਅਸੀਂ ਕਹਿੰਦੇ ਆ ਨਾ, ਫਿਰ ਉੱਥੇ ਕਿਸੇ ਦੀ ਮੱਤ ਨਹੀਂ, ਜਿੰਨੇ ਵੀ ਬੈਠੇ ਨੇ ਕੋਈ ਕੁਝ ਨਹੀਂ ਬੋਲੇਗਾ, ਕੇਵਲ ਉਹੀ ਬੋਲਣਗੇ ਬਸ। ਸਤਿਗੁਰੂ ਗੁਰੂ ਰਾਮਦਾਸ ਸਾਹਿਬ ਕਹਿੰਦੇ ਨੇ ਭਾਈ ਬਸ ਜੋ ਗੁਰ ਕਹੈ ਸੋਈ ਭਲ ਮਾਨੋ, ਜੋ ਗੁਰੂ ਕਹਿ ਦੇ ਨਾ ਉਹਨੂੰ ਭਲਾ ਕਰਕੇ ਜੀਵਨ ਦੇ ਵਿੱਚ ਮੰਨੋ। ਹਰ ਹਰ ਕਥਾ ਨਿਰਾਲੀ।
ਇਹ ਜੀਵਨ ਦੇ ਵਿੱਚ ਇਹ ਗੱਲ ਤਬਦੀਲੀ ਪੈਦਾ ਕਰ ਦੇਗੀ, ਤੁਹਾਡਾ ਜੀਵਨ ਹੀ ਚੇਂਜ ਹੋ ਜਾਏਗਾ, ਤੁਸੀਂ ਆਪਣੇ ਗੁਰੂ ਨੂੰ ਸਮਰਪਿਤ ਹੋ ਜਾਓਗੇ, ਸਤਿਗੁਰੂ ਕਹਿੰਦੇ। ਆਓ ਅਗਲੀਆਂ ਪੰਕਤੀਆਂ ਵਿੱਚ ਪਾਤਸ਼ਾਹ ਬਖਸ਼ਿਸ਼ ਕਰਦੇ ਹਨ।
ਹਰ ਕੇ ਸੰਤ ਸੁਣੋ ਜਨ ਭਾਈ, ਗੁਰ ਸੇਵਿਓ ਬੇਗ ਬੇਗਾਲੀ।
ਹਰ ਕੇ ਸੰਤ, ਹੇ ਹਰੀ ਦੇ ਸੰਤ ਜਨੋ, ਸੁਣੋ ਜਨ ਭਾਈ, ਸੁਣੋ ਧਿਆਨ ਨਾਲ ਗੱਲ। ਗੁਰ ਸੇਵਿਓ, ਇੱਥੇ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਜੋ ਅਰਥ ਕੀਤੇ ਨੇ, ਉਹਨਾਂ ਨੇ ਸ਼ਰਨ ਕੀਤਾ ਹੈ ਸੇਵਿਓ ਦਾ ਅਰਥ। ਹੇ ਭਾਈ, ਗੁਰੂ ਦੀ ਸ਼ਰਨ ਵਿੱਚ ਪੈ ਜਾਓ, ਗੁਰੂ ਗੁਰ ਸੇਵੋ, ਗੁਰੂ ਦੀ ਸ਼ਰਨ ਵਿੱਚ ਪੈ ਜਾਓ। ਬੇਗ ਬੇਗਾਲੀ, ਛੇਤੀ ਤੋਂ ਛੇਤੀ, ਜਿੰਨੀ ਜਲਦੀ ਹੋ ਸਕਦਾ ਹੈ ਗੁਰੂ ਵਾਲੇ ਬਣ ਜਾਈਏ ਸਾਧ ਸੰਗਤ। ਅਸੀਂ ਪਤਾ ਨਹੀਂ ਕਦੋਂ ਕਾਲ ਨੇ ਆ ਕੇ ਸਾਨੂੰ ਹੱਥ ਪਾ ਲੈਣਾ ਹੈ, ਕਿਉਂਕਿ ਇਹਨੂੰ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਆ ਚਿੰਤੇ ਬਾਜ ਪਏ। ਇਹ ਅਚਿੰਤੇ ਬਾਜ ਨੇ, ਇਹ ਦੱਸ ਕੇ ਨਹੀਂ ਆਉਂਦੇ, ਇਹ ਅਚਿੰਤੇ ਬਾਜ ਪਏ ਹੈ। ਇਸ ਕਰਕੇ ਜਿੰਨੀ ਛੇਤੀ ਹੋ ਸਕਦਾ ਹੈ ਛੇਤੀ ਤੋਂ ਛੇਤੀ ਤੁਸੀਂ ਗੁਰੂ ਦੀ ਸ਼ਰਨ ਪੈ ਜਾਓ।
ਸਤਿਗੁਰ ਸੇਵ ਖਰਚ ਹਰ ਬਾਧੋ, ਮਤ ਜਾਣੋ ਆਜ ਕੇ ਕਾਲੀ।
ਸਤਿਗੁਰੂ ਦੀ ਸ਼ਰਨ ਪੈ ਕੇ ਨਾਮ ਦਾ ਧਨ ਲੈ ਕੇ ਆਪਣੇ ਪਾਸ ਇਕੱਠਾ ਕਰੋ। ਮਤ ਜਾਣੋ ਆਜ ਕੇ ਕਾਲੀ, ਇਹ ਨਾ ਕਹੋ ਵੀ ਅੱਜ ਕੱਲ ਅੱਜ ਕੱਲ ਨਹੀਂ, ਅੱਜ ਕੱਲ ਕਰਦਿਆਂ ਕਾਲ ਵਿਆਪੈ, ਅੱਜ ਕੱਲ ਕਰਦਿਆਂ ਕਾਲ ਆ ਜਾਂਦਾ ਜੀ। ਜਿੰਨੀ ਜਲਦੀ ਹੋ ਸਕਦਾ ਹੈ। ਹਰ ਜਪੰਦਿਆਂ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾਹ ਆਵੈ ਕਹਿ ਨਾ ਆਵੈ ਰਾਮ। ਢਿੱਲ ਨਹੀਂ ਕਰਨੀ। ਇਸ ਕਰਕੇ ਗੁਰੂ ਰਾਮਦਾਸ ਸਾਹਿਬ ਕਹਿੰਦੇ ਸਤਿਗੁਰ ਸੇਵ ਖਰਚ ਹਰ ਬਾਂਧੋ, ਮਤ ਜਾਣੋ ਆਜ ਕੇ ਕਾਲੀ, ਅੱਜ ਕੱਲ ਨਾ ਕਰੋ।
ਹਰ ਕੇ ਸੰਤ ਜਪਹੁ ਹਰ ਜਪਣਾ, ਹਰ ਸੰਤ ਚਲੈ ਹਰ ਨਾਲੀ।
ਹੇ ਹਰੀ ਦੇ ਸੰਤ ਜਨੋ, ਉਸ ਵਾਹਿਗੁਰੂ ਦੇ ਨਾਮ ਨੂੰ ਜਪਣਾ ਕਰੋ, ਹਰੀ ਦੇ ਨਾਮ ਨੂੰ ਜੋ ਸਾਡੇ ਨਾਲ ਨਿਭਦਾ ਹੈ।
ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕੇਲਾਲੀ।
ਜਿਨ੍ਹਾਂ ਜੀਵਾਂ ਨੇ ਹਰੀ ਪਰਮੇਸ਼ਵਰ ਵਾਹਿਗੁਰੂ ਦੇ ਨਾਮ ਨੂੰ ਜਪਿਆ, ਉਸ ਦਾ ਹੀ ਰੂਪ ਹੋ ਗਏ, ਉਸ ਵਿੱਚ ਹੀ ਮਿਲ ਗਏ, ਇੱਕ ਮਿੱਕ ਹੋ ਗਏ। ਸਾਧ ਸੰਗਤ, ਕੋਈ ਬੰਦਾ ਮੰਨ ਲਓ ਕਾਗਜ਼ ਦੇ ਟੁਕੜੇ ਇਕੱਠਾ ਕਰਦਾ ਰਵੇ ਤੇ ਚੜ੍ਹ ਜੇ ਟ੍ਰੇਨ ਦੇ ਉੱਤੇ ਵੀ ਮੈਂ ਫਲਾਣੀ ਜਗ੍ਹਾ ਤੇ ਜਾਣਾ ਹੈ ਹੁਣ, ਤੇ ਟੀਟੀ ਨੂੰ ਵਿਖਾਏ, ਕਹਿੰਦਾ ਉਹ ਆਖੇ ਜੀ ਦੇ ਪੈਸਾ, ਦੇ ਖਰਚਾ ਰਸਤੇ ਦਾ। ਤੇ ਆਖ ਜੇਬ ਚੋਂ ਕੱਢੇ ਕਾਗਜ਼ ਵਾਹਵਾ ਸਾਰੇ, ਕਹਿੰਦਾ ਤੈਨੂੰ ਮੈਂ ਦੋ ਮੰਗਦਾ, ਤੂੰ ਮੈਂ ਤੈਨੂੰ ਦਸ ਦਿੰਨਾ। ਉਹ ਕਹਿੰਦਾ ਕਾਗਜ਼ ਇਹ ਨਹੀਂ ਚੱਲਦੇ, ਨੋਟ ਚੱਲਦੇ ਨੇ, ਨੋਟ, ਦੂਜੇ ਨੋਟ, ਅਸਲੀ ਵਾਲੇ ਨੋਟ, ਨਕਲੀ ਨਹੀਂ ਮੈਂ ਲੈਂਦਾ ਹੈਗਾ। ਤੇ ਗੁਰਮੁਖੋ ਅਸੀਂ ਸਾਰੀ ਜ਼ਿੰਦਗੀ ਨਕਲੀ ਨੋਟ ਹੀ ਇਕੱਠੇ ਕਰਦੇ ਹਾਂ। ਅਸਲੀ ਧਨ ਤੇ ਨਾਮ ਧਨ ਹੈ ਜਿਹੜਾ ਗੁਰੂ ਕੋਲੋਂ ਪ੍ਰਾਪਤ ਹੁੰਦਾ ਹੈ। ਸਾਚਾ ਧਨ ਗੁਰਮਤੀ ਪਾਏ, ਗੁਰੂ ਦੀ ਮੱਤ ਦੁਆਰਾ ਪ੍ਰਾਪਤ ਹੁੰਦਾ ਹੈ। ਟੀਟੀ ਇੱਥੇ ਜਮਦੂਤ ਨੇ, ਉਹਨਾਂ ਨੇ ਕਹਿਣਾ ਧਰਮਰਾਜ ਨਾ ਨਾ ਉੱਥੇ ਜਾਣਾ ਤੇ ਅਸਲੀ ਧਨ ਚਾਹੀਦਾ ਸੀ, ਨਾਮ ਧਨ ਜਿਹੜਾ ਨਾਲ ਜਾਣਾ ਸੀ। ਇਹ ਸਾਰੇ ਤੇ ਉਹਨੇ ਕਹਿਣਾ ਟੀਟੀ ਵਾਂਗ ਛੱਡ ਦੇ ਸੀ, ਖਿਲਾਰ ਦੇ ਇਹਨਾਂ ਨੂੰ, ਕੋਈ ਫਾਇਦਾ ਨਹੀਂ ਇਹਨਾਂ ਦਾ, ਕੁਝ ਨਾਲ ਨਹੀਂ ਦੇ ਵਿੱਚੋਂ ਜਾਣਾ। ਇਸ ਕਰਕੇ ਸਾਧ ਸੰਗਤ ਉਸ ਮਾਲਕ ਦੇ ਨਾਮ ਧਨ ਨੂੰ ਵੀ ਇਕੱਠਾ ਕਰੀਏ, ਜਿੱਥੇ ਹੋਰ ਧਨ ਇਕੱਠਾ ਕਰਦੇ ਹਾਂ ਕੋਸ਼ਿਸ਼ ਕਰੀਏ ਜੀਵਨ ਅੰਦਰ ਜਿੱਥੇ ਹੋਰ ਧਨ ਇਕੱਠਾ ਕਰਦੇ ਹਾਂ ਕਰੀਏ, ਵੱਧ ਤੋਂ ਵੱਧ ਕਰੀਏ, ਪਰ ਕੋਸ਼ਿਸ਼ ਕਰੀਏ ਦੋ ਮਿੰਟ ਬੈਠ, ਪੰਜ ਮਿੰਟ ਬੈਠ, ਹੌਲੀ ਹੌਲੀ ਨਾਮ ਧਨ ਨੂੰ ਵੀ ਇਕੱਠਾ ਕਰਨਾ ਸ਼ੁਰੂ ਕਰੀਏ। ਅਸੀਂ ਅੱਜ ਇੱਕ ਮਿੰਟ ਤੋਂ ਸ਼ੁਰੂਆਤ ਕਰੀਏ, ਕੱਲ੍ਹ ਦੋ ਮਿੰਟ, ਫਿਰ ਤਿੰਨ ਮਿੰਟ, ਫਿਰ ਚਾਰ ਮਿੰਟ, ਫਿਰ ਪੰਜ ਮਿੰਟ, ਫਿਰ ਛੇ ਮਿੰਟ, ਕਰਦਿਆਂ ਕਰਦਿਆਂ ਇਹ ਟਾਈਮ ਵੱਧਦਾ ਜਾਏ ਤੇ ਨਾਮ ਧਨ ਅਸੀਂ ਇਕੱਠਾ ਕਰਦੇ ਰਹੀਏ, ਜਪਦੇ ਰਹੀਏ। ਅਖੀਰਲੀਆਂ ਪੰਕਤੀਆਂ ਵਿੱਚ ਪਾਤਸ਼ਾਹ ਬਖਸ਼ਿਸ਼ ਕਰਦੇ ਨੇ।
ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਲੀ।
ਹੇ ਬਨਵਾਲੀ, ਹੇ ਵਾਹਿਗੁਰੂ ਪਰਮੇਸ਼ਵਰ, ਤੁਸੀਂ ਕਿਰਪਾ ਕਰੋ, ਰਹਿਮਤ ਕਰੋ ਮਾਲਕ ਜੀ। ਨਾਮ ਧਨ ਬਾਰੇ ਸੁਣ ਸੁਣ ਕੇ ਸੱਚੇ ਪਾਤਸ਼ਾਹ ਮੇਰੇ ਅੰਦਰ ਜਿਹੜੀ ਹੈ ਲੋਚਾ ਪੈਦਾ ਹੋ ਗਈ ਹੈ, ਪਿਆਸ ਪੈਦਾ ਹੋ ਗਈ ਹੈ ਵੀ ਮੈਂ ਵੀ ਜਲਦੀ ਤੋਂ ਜਲਦੀ ਮਾਲਕ ਦੇ ਨਾਮ ਧਨ ਨੂੰ ਪ੍ਰਾਪਤ ਕਰਾਂ।
ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗ ਰਾਲੀ।
ਦਾਸ ਨਾਨਕ ਨੂੰ ਤਾਂ ਹੇ ਵਾਹਿਗੁਰੂ ਤੁਸੀਂ ਸਤ ਸੰਗਤ ਦੀ ਦਾਤ ਬਖਸ਼ੋ, ਜਿੱਥੇ ਮੈਂ ਉਹਨਾਂ ਗੁਰਸਿੱਖਾਂ ਦੀ ਪਿਆਰਿਆਂ ਦੀ ਚਰਨ ਧੂੜ ਲੈ ਸਕਾਂ, ਭਾਵ ਗੁਰਸਿੱਖਾਂ ਦੀ ਸੰਗਤ ਕਰ ਸਕਾਂ, ਕਿਉਂਕਿ ਉਹਨਾਂ ਦੀ ਸੰਗਤ ਕਰਕੇ ਉਹਨਾਂ ਦੀ ਵਾਈਬ੍ਰੇਸ਼ਨ ਦੇ ਨਾਲ ਮੇਰੇ ਅੰਦਰ ਵੀ ਜਿਹੜੀ ਹੈ ਉਹ ਚੀਜ਼ ਪੈਦਾ ਹੋਵੇ। ਜਿਵੇਂ ਚੰਦਨ ਦੀ ਸੰਗਤ ਕਰਕੇ ਢਾਕ ਤੇ ਪਲਾਸ ਵਰਗੇ ਰੁੱਖ ਵੀ ਚੰਦਨ ਵਰਗੇ ਬਣ ਜਾਂਦੇ ਨੇ। ਸਾਧ ਸੰਗਤ ਅਸੀਂ ਬੈਠੇ ਹੋਈਏ, ਪਤਾ ਨਹੀਂ ਕਿਹੜਾ ਐਸਾ ਗੁਰਸਿੱਖ ਹੋਵੇ ਜਿਹੜਾ ਪੰਜਾਂ ਬਾਣੀਆਂ ਦਾ ਪਾਰ ਪਾਠ ਕਰਕੇ ਬੈਠਾ ਹੋਵੇ।
ਜਿਹਨੇ ਸੁਖਮਨੀ ਸਾਹਿਬ ਪੜ੍ਹੀ ਹੋਵੇ, ਉਹਦੀ ਵਾਈਬ੍ਰੇਸ਼ਨ ਦੇ ਨਾਲ ਸਾਡੇ ਮਨ ਦੇ ਅੰਦਰ ਵੀ ਚਾਅ ਪੈਦਾ ਹੋਵੇ। ਸਭ ਸੁਹਾਗਣ ਮਨ ਹੈ ਰਲੀਆਂ, ਇੱਕ ਦੇਵੋਂ ਰਾਤ ਮੁਰਾਰੀ। ਕਿਤੇ ਸਾਡੇ ਵਿੱਚੋਂ ਵੀ ਅਰਦਾਸ ਨਿਕਲ ਜੇ ਹਿਰਦੇ ਚੋਂ, ਉਹਨਾਂ ਦੇ ਜੀਵਨ ਵੱਲ ਵੇਖ ਕੇ ਵੀ ਸਭ ਸੁਹਾਗਣ ਮਨ ਹੈ ਰਲੀਆਂ, ਇੱਕ ਦੇਵੋ ਰਾਤ ਮੁਰਾਰੀ। ਅਸੀਂ ਵੀ ਅਰਦਾਸ ਕਰੀਏ, ਦਾਤਾ ਤੂੰ ਇਹਨਾਂ ਦਾ ਜੀਵਨ ਸਵਾਰਿਆ, ਵੇਖ ਤੇਰੀ ਬਾਣੀ ਪੜ੍ਹਦੇ ਨੇ, ਕਿਤੇ ਮੇਰਾ ਵੀ ਜੀਵਨ ਸਵਾਰ ਦੇ, ਮੈਂ ਵੀ ਬਾਣੀ ਪੜ੍ਹਨੀ ਸ਼ੁਰੂ ਕਰ ਦਿਆਂ। ਸਤਿਗੁਰੂ ਇਹਨਾਂ ਦਾ ਜੀਵਨ ਸਵਾਰਿਆ ਹੀ, ਵੇਖ ਰੋਜ਼ ਗੁਰਦੁਆਰੇ ਆਉਂਦੇ ਨੇ, ਕਿਤੇ ਮੇਰੇ ਤੇ ਵੀ ਤਰਸ ਕਰ ਦੇ, ਮੈਂ ਵੀ ਸਮਾਂ ਕੱਢ ਕੇ ਗੁਰਦੁਆਰੇ ਆਇਆ ਕਰਾਂ। ਸੋ ਇਹ ਅਰਦਾਸ ਸਾਡੇ ਹਿਰਦੇ ਵਿੱਚੋਂ ਨਿਕਲੇ ਤੇ ਅਸੀਂ ਗੁਰੂ ਦੀ ਦੱਸੀ ਚਾਲ ਤੇ ਚੱਲ ਕੇ ਆਪਣੇ ਉਸ ਮਾਰਗ, ਉਸ ਨਿਰੰਕਾਰ ਤੱਕ ਪਹੁੰਚ ਜਾਈਏ। ਭੁੱਲ ਚੁੱਕ ਦੀ ਖਿਮਾ।